ਅੱਜ ਇੱਕ ਸਿਕਰਟ ਇਨਫੋਰਮੇਸ਼ਨ ਮਿਲੀ ਸੀ ਖਾਣਾਸਗਰ ਵਿਖੇ ਕਿ ਇੱਕ ਛੁਗੜੇ ਜਾਂਦਾ ਵਿਖੇ ਕਿਤੇ ਸ਼ਰਾਬ ਲੁਕੋ ਕੇ ਰੱਖੀ ਹੈ ਜਿਸ ਤੇ ਇਮੀਡੀਏਟਲੀ ਰਿਐਕਟ ਕਰਦੇ ਹੋਏ ਨਾਲ ਐਕਸਰਸਾਈਜ਼ ਡਿਪਾਰਟਮੈਂਟ ਨੂੰ ਲੈ ਕੇ ਉਹਨਾਂ ਦੀ ਟੀਮ ਨੂੰ ਨਾਲ ਲੈ ਕੇ ਐਸ ਐਚਓ ਨੂੰ ਉਸ ਜਗ੍ਹਾ ਨੂੰ ਕਾਡਨ ਕੀਤਾ ਅਤੇ ਕਾਡਨ ਤੋਂ ਸਰਚ ਤੋਂ ਬਾਅਦ ਇਹ ਪਾਇਆ ਗਿਆ ਕਿ ਉੱਥੇ ਤਕਰੀਬਨ 150 ਤੋਂ ਉੱਤੇ ਲੀਟਰ 1.5 ਤੋਂ 200 ਲੀਟਰ ਸਾਨੂੰ ਜਿਹੜੀ ਹੈ ਇੱਕ ਅਲਕੋਹਲ ਮਿਲੀ ਹੈ ਠੀਕ ਹੈ ਜੋ ਇਮੀਡੀਏਟਲੀ ਅਸੀਂ ਉਹਨੂੰ ਉੱਥੇ ਚੈੱਕ ਕੀਤਾ ਜੋ ਇਹ ਪਾਇਆ ਗਿਆ ਕਿ ਉੱਥੇ ਪਿੰਡ ਦੇ ਚਾਰ ਵਿਅਕਤੀਆਂ ਦੇ ਇਹਨੂੰ ਇੱਥੇ ਲਿਆਂਦਾ ਸੀ ਤੇ ਇਹਨੂੰ ਵਿਚਣਾ ਸੀ ਦਿਵਾਲੀ ਦੇ ਦਿਨਾਂ ਦੇ ਵਿੱਚ ਜੋ ਇਮੀਡੀਏਟਲੀ ਉੱਤੇ ਕੇਸ ਰਜਿਸਟਰ ਕੀਤਾ ਗਿਆ ਜਿਹੜੇ ਉਹ ਬੰਦੇ ਹਜੇ ਫਰਾਰ ਨੇ ਉਹਨਾਂ ਦੇ ਲਈ ਵਕਫ ਵਕ ਅਸੀਂ ਦੇ ਪਾਰਟੀਆਂ ਬਣਾਤੀਆਂ ਜਿਨੂੰ ਕਿ ਇਮੀਡੀਏਟਲੀ ਗ੍ਰਿਫਤਾਰ ਕਰ ਲਿਆ ਜਾਏਗਾ ਕੇਸ ਜਿਹੜਾ ਹੈਗਾ ਰਜਿਸਟਰ ਕਰ ਦਿੱਤਾ ਸਰ ਕਿੰਨੇ ਵਿਅਕਤੀਆਂ ਦੇ ਉੱਪਰ ਕੇਸ ਦਰਜ ਹੋਏ ਚਾਰ ਵਿਅਕਤੀਆਂ ਦੇ ਕੇਸ ਰਜਿਸਟਰ ਕੀਤਾ ਸਰ ਇਹਦੇ ਜਿਹੜਾ ਰੁੱਖੀ ਜੀਵਨ ਦੇ ਕੀ ਫਰਕ ਪੈਂਦੇ ਜੀ ਉਦੇ ਵਿੱਚ ਕੋਈ ਤੇ ਆਮਲਕੋਲ ਹੈ ਇਹ ਜਿਹੜਾ ਇਹਨੂੰ ਦੇਖਣ ਤੇ ਇਸ ਤਰ੍ਹਾਂ ਲੱਗਦਾ ਜਿਹੜਾ ਹਜੇ ਅਸੀਂ ਇਹਦੇ ਚੋਂ ਸੈਂਪਲ ਲਏ ਆ ਉਹਦੀ ਟੈਸਟ ਰਿਪੋਰਟ ਸਾਡੇ ਕੋਲ 1-2 ਦਿਨਾਂ ਚ ਆ ਜਾਈਗੀ ਦੇਖਣ ਤੇ ਇਹ ਜਿਹੜਾ ਇਹਨੂੰ ਐਕਸਟਰਾ ਨਿਊਟਰਲ ਅਲਕੋਹਲ ਕਹਿੰਦੇ ਆ ਜਿਹਦੇ ਤੋਂ ਸ਼ਰਾਬ ਬਣਦੀ ਬੇਸਿਕਲੀ ਪੀਣਯੋਗ ਸ਼ਰਾਬ ਹੁੰਦੀ ਹੈ ਇਹਨੂੰ ਪਬਲਿਕ ਨੂੰ ਇਹਦੇ ਚ ਪੈਨਿਕ ਕਰਨ ਦੀ ਲੋੜ ਨਹੀਂ ਹੈ ਉਹ ਸਾਰੀ ਸ਼ਰਾਬ ਪੁਲਿਸ ਡਿਪਾਰਟਮੈਂਟ ਤੇ ਐਕਸਾਈਜ਼ ਨੇ ਮਿਲ ਕੇ ਉਹਨੂੰ ਜ਼ਬਤ ਕਰ ਲਿਆ ਔਰ ਪਰਚਾ ਦਰਜ ਹੋ ਗਿਆ ਤੇ ਇਸ ਤਰ੍ਹਾਂ ਦੀ ਇਹ ਜਿਹੜੀ ਵੈਸੇ ਪੀਣਯੋਗ ਸ਼ਰਾਬ ਹੈ ਪਰ ਇਹਦੀ ਕਨਸੈਂਟ੍ਰੇਸ਼ਨ ਜ਼ਿਆਦਾ ਹੁੰਦੀ ਹੈ ਡਿਗਰੀ ਜ਼ਿਆਦਾ ਹੁੰਦੀ ਹੈ ਇਸ ਕਰਕੇ ਨਹੀਂ ਪੀਣੀ ਚਾਹੀਦੀ ਸੋ ਸਾਡੀ ਪਬਲਿਕ ਨੂੰ ਪਰਜੋਰ ਅਪੀਲ ਹੈ ਕਿ ਉਹ ਜੇਕਰ ਕਿਸੇ ਵੀ ਅਜਿਹੇ ਵਿਅਕਤੀ ਕੋਲੋਂ ਸ਼ਰਾਬ ਲੈਂਦੇ ਹੈ ਉਸ ਨੂੰ ਬਿਲਕੁਲ ਨਾ ਪੀਣ ਤੇ ਇਹ ਆਮ ਸ਼ਰਾਬ ਦੇ ਠੇਕੇ ਤੋਂ ਲੈ ਕੇ ਸ਼ਰਾਬ ਸਰ ਪਿਛਲੇ ਦਿਨੀ ਅਮਰitsar ਦੇ ਵਿੱਚ ਸ਼ਰਾਬ ਪੀਣ ਨਾਲ ਕਈ ਮੋਤ ਹੋਈਆਂ ਨੇ ਅੱਜ ਫਰੋਇ ਪਰ ਪੁਲਸੋਲੋਂ ਅਭੀ ਪਾਵਲੋਂ ਪੁਲਸਪਾਵਲੋਂ ਵੱਡੀ ਕਾਮਯਾਬੀ ਮਿਲੀ ਹੈ ਵੀ ਜੋ ਸ਼ਰਾਬ ਨਜਾਇਜ਼ ਨੇ ਬਿਲਕੁਲ ਪ੍ਰਾਪਤ ਕੀਤੀ ਗਈ ਹੈ ਕੀ ਕਹਿਣਾ ਚਾਹੋ ਨਹੀਂ ਉਹ ਇਹ ਅੰਮ੍ਰਿਤਸਰ ਵਾਲਾ ਕੇਸ ਤਾਂ ਨਹੀਂ ਜਾਪ ਰਿਹਾ ਬਿਕੋਜ਼ ਇਹ ਸ਼ਰਾਬ ਜਿਹੜੀ ਹੈ ਐਕਸਟਰਨਲ ਐਲਕੋਹਲ ਹੈ ਉਹ ਮੈਥਨੋਲ ਸੀ ਜਿਹੜੀ ਅੰਮ੍ਰਿਤਸਰ ਦੇ ਵਿੱਚ ਟ੍ਰੈਜੇਡੀ ਹੋਈ ਸੀ ਉਹ ਮੈਥਨੋਲ ਸੀ ਮੈਥਨੋਲ ਇਹ ਤਾਂ ਇੱਕ ਤਰ੍ਹਾਂ ਦੀ ਸ਼ਰਾਬ ਹੈ ਜਿਹਨੂੰ ਇਮੀਜ ਜਿਹੜੀ ਚੀਜ਼ ਸਰ ਪੜੀ ਗਈ ਹੈ ਸਰ ਉਹਦੇ ਵਿੱਚ ਔਰ ਉਹਦੇ ਵਿੱਚ ਅੰਤਰ ਕੀ ਹੈ ਸਰ ਕਿੰਨਾ ਕਾ ਅੰਤਰ ਹੈ ਜੀ ਜੀ ਉਹ ਤਾਂ ਉਹ ਇੰਡਸਟਰੀਅਲ ਪ੍ਰੋਡਕਟ ਹੈ ਮੈਥਨੋਲ ਇਹ ਡਿਸਟਿਲਰੀ ਪ੍ਰੋਡਕਟਸ ਹੁੰਦੇ ਆ ਜਾਂ ਜਿਹੜੀ ਜਿਹੜੀ ਸ਼ਰਾਬ ਦੀ ਆਮ ਡਿਸਟਿਲਸ਼ਨ ਹੁੰਦੀ ਹੈ ਦੋਨਾਂ ਦਾ ਬਹੁਤ ਵੱਡਾ ਕੈਮੀਕਲ ਕੰਪੋਜ਼ੀਸ਼ਨ ਦਾ ਫਰਕ ਹੁੰਦਾ ਹੈ ਥੈਂਕ ਯੂ ਅੱਜ ਇੱਕ ਸਿਕਰਟ ਇਨਫੋਰਮੇਸ਼ਨ ਮਿਲੀ ਸੀ ਖਾਣਾਸਗਰ ਵਿਖੇ ਕਿ ਇੱਕ ਛੁਗੜੇ ਜਾਂਦਾ ਵਿਖੇ ਕਿਤੇ ਸ਼ਰਾਬ ਲੁਕੋ ਕੇ ਰੱਖੀ ਹੈ ਜਿਸ ਤੇ ਇਮੀਡੀਏਟਲੀ ਰੈਐਕਟ ਕਰਦੇ ਹੋਏ ਨਾਲ ਐਕਸਰਸਾਈਜ਼ ਡਿਪਾਰਟਮੈਂਟ ਨੂੰ ਲੈ ਕੇ ਉਹਨਾਂ ਦੀ ਟੀਮ ਨੂੰ ਨਾਲ ਲੈ ਕੇ ਐਸ ਐਚਓ ਨੇ ਉਸ ਜਗ੍ਹਾ ਨੂੰ ਕਾਡਨ ਕੀਤਾ ਅਤੇ ਕਾਡਨ ਤੋਂ ਸਰਚ ਤੋਂ ਬਾਅਦ ਇਹ ਪਾਇਆ ਗਿਆ ਕਿ ਉੱਥੇ ਤਕਰੀਬਨ 150 ਤੋਂ ਉੱਤੇ ਲੀਟਰ 1.5 ਤੋਂ 200 ਲੀਟਰ ਸਾਨੂੰ ਜਿਹੜੀ ਹੈ ਇੱਕ ਅਲਕੋਹਲ ਮਿਲੀ ਹੈ ਠੀਕ ਹੈ ਜੋ ਇਮੀਡੀਏਟਲੀ ਅਸੀਂ ਉਹਨੂੰ ਉੱਥੇ ਚੈੱਕ ਕੀਤਾ ਜੋ ਇਹ ਪਾਇਆ ਗਿਆ ਕਿ ਉੱਥੇ ਪਿੰਡ ਦੇ ਚਾਰ ਵਿਅਕਤੀਆਂ ਦੇ ਇਹਨੂੰ ਇੱਥੇ ਲਿਆਂਦਾ ਸੀ ਤੇ ਇਹਨੂੰ ਵਿਚਣਾ ਸੀ ਦਿਵਾਲੀ ਦੇ ਦਿਨਾਂ ਦੇ ਵਿੱਚ ਜੋ ਇਮੀਡੀਏਟਲੀ ਉੱਤੇ ਕੇਸ ਰਜਿਸਟਰ ਕੀਤਾ ਗਿਆ ਜਿਹੜੇ ਉਹ ਬੰਦੇ ਅਜੇ ਫਰਾਰ ਨੇ ਉਹਨਾਂ ਦੇ ਲਈ ਵਕਫ ਵਕ ਅਸੀਂ ਰੇਡ ਪਾਰਟੀਆਂ ਬਣਾਤੀਆਂ ਜਿਨੂੰ ਕਿ ਇਮੀਡੀਡੀਟਲੀ ਗ੍ਰਿਫਤਾਰ ਕਰ ਲਿਆ ਜਾਏਗਾ ਕੇਸ ਜਿਹੜਾ ਹੈਗਾ ਰਜਿਸਟਰ ਕਰ ਦਿੱਤਾ ਸਰ ਕਿੰਨੇ ਵਿਅਕਤੀਆਂ ਦੇ ਉੱਪਰ ਕੇਸ ਦਰਜ ਹੋਏ ਇਹ ਚਾਰ ਵਿਅਕਤੀਆਂ ਤੇ ਕੇਸ ਰਜਿਸਟਰ ਕੀਤਾ ਹੈ ਸਰ ਇਹਦੇ ਜਿਹੜਾ ਮੁਕੀ ਜੀਵਨ ਦਾ ਕੀ ਫਰਕ ਪੈਂਦਾ ਜੀ ਇਹਦਾ ਉਦੇ ਵਿੱਚ ਕੋਈ ਤੇ ਆਮਲਕੋਲ ਹੈ ਇਹ ਜਿਹੜਾ ਇਹਨੂੰ ਦੇਖਣ ਤੇ ਇਸ ਤਰ੍ਹਾਂ ਲੱਗਦਾ ਜਿਹੜਾ ਹਜੇ ਅਸੀਂ ਇਹਦੇ ਚੋਂ ਸੈਂਪਲ ਲਏ ਆ ਉਹਦੀ ਟੈਸਟ ਰਿਪੋਰਟ ਸਾਡੇ ਕੋਲ 1-2 ਦਿਨਾਂ ਚ ਆ ਜੇਗੀ ਦੇਖਣ ਤੇ ਇਹ ਜਿਹੜਾ ਇਹਨੂੰ ਐਕਸਟਰਾ ਨਿਊਟਰਲ ਅਲਕੋਹਲ ਕਹਿੰਦੇ ਆ ਜਿਹਦੇ ਤੋਂ ਸ਼ਰਾਬ ਬਣਦੀ ਹੈ ਬੇਸਿਕਲੀ ਪੀਣਯੋਗ ਸ਼ਰਾਬ ਹੁੰਦੀ ਹੈ ਇਹਨੂੰ ਪਬਲਿਕ ਨੂੰ ਇਹਦੇ ਚ ਪੈਨਿਕ ਕਰਨ ਦੀ ਲੋੜ ਨਹੀਂ ਹੈ ਉਹ ਸਾਰੀ ਸ਼ਰਾਬ ਪੁਲਿਸ ਡਿਪਾਰਟਮੈਂਟ ਤੇ ਐਕਸਾਈਜ਼ ਨੇ ਮਿਲ ਕੇ ਉਹਨੂੰ ਜ਼ਬਤ ਕਰ ਲਿਆ ਔਰ ਪਰਚਾ ਦਰਜ ਹੋ ਗਿਆ ਤੇ ਇਸ ਤਰ੍ਹਾਂ ਦੀ ਇਹ ਜਿਹੜੀ ਵੈਸੇ ਪੀਣਯੋਗ ਸ਼ਰਾਬ ਹੈ ਪਰ ਇਹਦੀ ਕਨਸੈਂਟ੍ਰੇਸ਼ਨ ਜ਼ਿਆਦਾ ਹੁੰਦੀ ਹੈ ਡਿਗਰੀ ਜ਼ਿਆਦਾ ਹੁੰਦੀ ਹੈ ਇਸ ਕਰਕੇ ਨਹੀਂ ਪੀਣੀ ਚਾਹੀਦੀ ਸੋ ਸਾਡੀ ਪਬਲਿਕ ਨੂੰ ਪਰਜੋਰ ਅਪੀਲ ਹੈ ਕਿ ਉਹ ਜੇਕਰ ਕਿਸੇ ਵੀ ਅਜਿਹੇ ਵਿਅਕਤੀ ਕੋਲੋਂ ਸ਼ਰਾਬ ਲੈਂਦੇ ਹੈ ਉਸ ਨੂੰ ਬਿਲਕੁਲ ਨਾ ਪੀਣ ਤੇ ਇਹ ਆਮ ਸ਼ਰਾਬ ਦੇ ਠੇਕੇ ਤੋਂ ਲੈ ਕੇ ਸ਼ਰਾਬ ਸਰ ਪਿਛਲੇ ਦਿਨੀ ਅੰਮ੍ਰਿਤਸਰ ਦੇ ਵਿੱਚ ਸ਼ਰਾਬ ਪੀਣ ਨਾਲ ਕਈ ਮੋਤਾਂ ਆਈਆਂ ਨੇ ਅੱਜ ਫਰੋਇ ਪਰ ਪੁਲਸੋਲੋਂ ਅਪਕੀ ਪਾਵਲੋਂ ਕੁਲਸਪਾਵਲੋਂ ਵੱਡੀ ਕਾਮਯਾਬੀ ਮਿਲੀ ਹੈ ਵੀ ਜੋ ਸ਼ਰਾਬ ਨਜਾਇਜ਼ ਨੇ ਫਿਰ ਕੋਲ ਪ੍ਰਾਪਤ ਕੀਤੀ ਗਈ ਹੈ ਕੀ ਕਹਿਣਾ ਚਾਹੋ ਨਹੀਂ ਉਹ ਇਹ ਅੰਮ੍ਰਿਤਸਰ ਵਾਲਾ ਕੇਸ ਤਾਂ ਨਹੀਂ ਜਾ ਰਿਹਾ ਬਿਕੋਜ਼ ਇਹ ਸ਼ਰਾਬ ਜਿਹੜੀ ਹੈ ਐਕਸਟਰਾ న్యూਟ੍ਰਲ ਅਲਕੋਹਲ ਹੈ ਉਹ ਮੈਥਨੋਲ ਸੀ ਜਿਹੜੀ ਅੰਮ੍ਰਿਤਸਰ ਦੇ ਵਿੱਚ ਟ੍ਰੈਜੇਡੀ ਹੋਈ ਸੀ ਉਹ ਮੈਥਨੋਲ ਸੀ ਇਹ ਮੈਥਨੋਲ ਇਹ ਤਾਂ ਇੱਕ ਤਰ੍ਹਾਂ ਦੀ ਸ਼ਰਾਬ ਹੈ ਜਿਹਨੂੰ ਇਮੀਜ ਜਿਹੜੀ ਚੀਜ਼ ਸਰ ਪੜੀ ਗਈ ਹੈ ਸਰ ਉਹਦੇ ਵਿੱਚ ਔਰ ਉਹਦੇ ਵਿੱਚ ਅੰਤਰ ਕੀ ਹੈ ਸਰ ਕਿੰਨਾ ਕ ਅੰਤਰ ਹੈ ਜੀ ਜੀ ਉਹ ਤਾਂ ਉਹ ਇੰਡਸਟਰੀਅਲ ਪ੍ਰੋਡਕਟ ਹੈ ਮੈਥਨੋਲ ਇਹ ਡਿਸਟਿਲਰੀ ਪ੍ਰੋਡਕਟਸ ਹੁੰਦੇ ਆ ਜਾਂ ਜਿਹੜੀ ਜਿਹੜੀ ਸ਼ਰਾਬ ਦੀ ਆਮ ਡਿਸਟਿਲੇਸ਼ਨ ਹੁੰਦੀ ਹੈ ਦੋਨਾਂ ਦਾ ਬਹੁਤ ਬਹੁਤ ਕੈਮੀਕਲ ਕੰਪੋਜ਼ੀਸ਼ਨ ਦਾ ਕ ਹੈ ਥੈਂਕ ਯੂ